ਤੇ ਬਠਿੰਡਾ 'ਚ ਬੀਤੇ ਦਿਨੀ ਇੱਕ ਬੇਹੱਦ ਦਰਦਨਾਕ ਹਾਦਸਾ ਵਾਪਰਿਆ ਸੀ, ਜਿਸ ਵਿੱਚ ਇੱਕ 12ਵੀਂ ਜਮਾਤ ਦੀ ਵਿਦਿਆਰਥਣ ਦੀ ਦਰਦਨਾਕ ਤਰੀਕੇ ਦੇ ਨਾਲ ਮੌਤ ਹੋ ਗਈ ਹੈ, ਜਿਸ ਤੋਂ ਬਾਅਦ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਮ੍ਰਿਤਕਾ ਦੀ ਪਹਿਚਾਣ ਰਵਨੀਤ ਕੌਰ ਵਜੋਂ ਹੋਈ ਹੈ, ਜੋ ਕਿ ਆਪਣੇ ਭਰਾ ਦਾ ਜਨਮ ਦਿਨ ਮਨਾਉਣ ਲਈ ਫਾਜ਼ਿਲਕਾ ਆ ਰਹੀ ਸੀ। ਇਸ ਦੌਰਾਨ ਹਾਦਸੇ ਤੋਂ ਅੱਧਾ ਘੰਟਾ ਪਹਿਲਾਂ ਹੀ ਉਸ ਨੇ ਆਪਣੇ ਭਰਾ ਨਾਲ ਗੱਲਬਾਤ ਕੀਤੀ ਸੀ। ਜਿਵੇਂ ਹੀ ਹਾਦਸੇ ਦਾ ਪਤਾ ਪਰਿਵਾਰ ਨੂੰ ਲੱਗਿਆ ਤਾਂ ਸੋਗ ਦੀ ਲਹਿਰ ਦੌੜ ਗਈ। ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਘਰ 'ਚ ਮਾਤਮ ਛਾ ਗਿਆ ਹੈ ਅਤੇ ਪਰਿਵਾਰ ਇਸ ਹਾਦਸੇ ਤੋਂ ਬਾਅਦ ਪੂਰੀ ਤਰ੍ਹਾਂ ਸਹਿਮ ਅਤੇ ਸਖਤੇ ਵਿੱਚ ਹੈ। ਤਾਂ ਬੀਤੇ ਦਿਨੀ ਬਠਿੰਡਾ 'ਚ ਇੱਕ ਬੇਹੱਦ ਦਰਦਨਾਕ ਹਾਦਸਾ ਹੋਇਆ ਸੀ, ਜਿੱਥੇ ਕਿ ਇੱਕ ਗੰਦੇ ਨਾਲੇ ਵਿੱਚ ਸਵਾਰੀਆਂ ਨਾਲ ਭਰੀ ਬੱਸ ਜਾ ਪਲਟੀ ਸੀ। ਇਸ ਵਿੱਚ ਫਾਜ਼ਿਲਕਾ ਦੇ ਪਿੰਡ ਜੰਡਮਾਲਾ ਮੀਰਾ ਸਾਂਗਲਾ ਦੀ 12ਵੀਂ ਜਮਾਤ 'ਚ ਪੜ੍ਹਦੀ ਵਿਦਿਆਰਥਣ ਦੀ ਵੀ ਦਰਦਨਾਕ ਮੌਤ ਹੋ ਗਈ। ਮ੍ਰਿਤਕਾ ਦੀ ਪਹਿਚਾਣ ਰਵਨੀਤ ਕੌਰ ਵਜੋਂ ਹੋਈ ਹੈ। ਵਿਦਿਆਰਥਣ ਆਪਣੇ ਭਰਾ ਦਾ ਜਨਮ ਦਿਨ ਮਨਾਉਣ ਲਈ ਫਾਜ਼ਿਲਕਾ ਆ ਰਹੀ ਸੀ ਅਤੇ ਰਸਤੇ ਵਿੱਚ ਉਸ ਨਾਲ ਇਹ ਹਾਦਸਾ ਵਾਪਰ ਗਿਆ। ਮ੍ਰਿਤਕਾ ਰਵਨੀਤ ਕੌਰ ਤਲਵੰਡੀ ਸਾਬੋ ਦੇ ਇੱਕ ਕਾਲਜ 'ਚ ਪੜ੍ਹਦੀ ਸੀ, ਜੋ ਕਿ ਛੁੱਟੀਆਂ ਵਿੱਚ ਘਰ ਆ ਰਹੀ ਸੀ, ਪਰ ਰਸਤੇ ਵਿੱਚ ਉਸ ਦੀ ਬੱਸ ਹਾਦਸੇ ਦਾ ਸ਼ਿਕਾਰ ਹੋ ਗਈ ਅਤੇ ਉਸ ਦੀ ਜਾਨ ਚਲੀ ਗਈ।
ਲੜਕੀ ਦੀ ਉਮਰ ਲਗਭਗ 16 ਸਾਲ ਦੀ ਹੈ। ਪਲੱਸ 2 ਦੇ ਪੇਪਰ ਉਹਨੇ ਹੁਣ ਦੇਣੇ ਸੀ। ਬੜੀਆਂ ਇੱਛਾਵਾਂ ਸੀ ਸਾਡੀ ਲੜਕੀ ਦੇ ਦਿਮਾਗ ਦੇ ਵਿੱਚ, ਬਹੁਤ ਉਹਨੇ ਵਿਚਾਰਾਂ ਸੋਚਾਂ ਰੱਖੀਆਂ ਹੋਈਆਂ ਸੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਫਿਊਚਰ ਆਪਣਾ ਤੇ ਪਰਿਵਾਰ ਦਾ ਬਹੁਤ ਚੰਗਾ ਬਣਾਉਣਾ ਹੈ, ਅੱਛਾ ਪੜ੍ਹ ਕੇ ਸਰਕਾਰੀ ਜੌਬ ਤੇ ਜਾਣਾ ਹੈ, ਕੋਈ ਅੱਛੀ ਅਫਸਰ ਬਣਨ ਦੀ ਕੋਸ਼ਿਸ਼ ਕਰਾਂਗੀ। ਸੋ ਬਹੁਤ ਸਾਰੀਆਂ ਇੱਛਾਵਾਂ ਸੀ, ਜਿਸ ਤਰ੍ਹਾਂ ਆਮ ਲੋਕਾਂ ਦੇ ਵਿੱਚੋਂ ਜੀ ਹੁੰਦੀਆਂ ਨੇ, ਉਹਦੇ ਨਾਲੋਂ ਵੀ ਕੁਝ ਵੱਧ ਸੀ ਜੀ। ਬਹੁਤ ਲਾਇਕ ਸੀ ਸਾਡੀ ਲੜਕੀ। ਦੇਖੋ ਜੀ, ਕੁੜੀਆਂ ਦਾ ਜਿਸ ਤਰ੍ਹਾਂ ਅਕਸਰ ਗੱਲ ਕਹੀ ਜਾਂਦੀ ਹੈ ਕਿ ਘਰਾਂ ਦੇ ਵਿੱਚ ਜੇ ਪਹਿਲਾਂ ਦੀ ਗੱਲ ਕਰੀਏ ਤੇ ਕੋਈ ਬਾਹਲੀ ਇਜਾਜ਼ਤ ਨਹੀਂ ਹੁੰਦੀ ਸੀ। ਅਸੀਂ, ਸਾਡੇ ਪਰਿਵਾਰ ਨੇ ਕੁੜੀਆਂ ਨੂੰ ਇੱਕ ਆਪਣੇ ਪੈਰਾਂ ਤੇ ਖੜੇ ਹੋਣ ਵਾਸਤੇ ਪੂਰਾ ਸਹਿਯੋਗ ਕੀਤਾ। ਉਹਨੇ ਵੀ ਬੜੇ ਅੱਛਾ ਅੱਗੋਂ ਸਾਡੀ ਜਿਹੜੀ ਇੱਕ ਰਿਜ਼ਲਟ ਦਿੱਤਾ ਸਾਨੂੰ, ਅੱਛੀ ਪੜ੍ਹਾਈ ਸ਼ੁਰੂ ਤੋਂ ਲੈ ਕੇ ਕਰੀ, ਇੱਕ ਲਾਇਕ ਬੱਚੀ, ਇੱਕ ਸੋਹਣੇ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਮਤਲਬ ਸਾਰਾ ਕੁਝ ਕੀਤਾ। ਸਾਡਾ ਬੱਚਾ ਬਹੁਤ ਵਧੀਆ ਸੀ। ਸਾਡੇ ਬੱਚੇ ਦੀ ਕਦੇ ਵੀ ਕੋਈ ਕਿਸੇ ਕਿਸਮ ਦੀ ਨਾ ਤਾਂ ਕੋਈ ਸਕੂਲੋਂ, ਕਾਲਜੋਂ ਕਿਤੋਂ ਵੀ ਕੋਈ ਕੰਪਲੇਂਟ ਨਹੀਂ ਆਈ, ਕਿਤੇ ਕੋਈ ਸ਼ਿਕਾਇਤ ਨਹੀਂ। ਹਰੇਕ ਟਾਈਮ ਉਹਦਾ ਦਿਮਾਗ ਦੇ ਵਿੱਚ ਸਿਰਫ ਪੜ੍ਹਨਾ ਤੇ ਆਪਣੀ ਜ਼ਿੰਦਗੀ ਦੇ ਵਿੱਚ ਅੱਗੇ ਜਾਣਾ ਜੀ। ਆਹੀ ਸੁਪਨੇ ਤਾਂ ਜੀ ਦੇਖੋ ਇਹੀ ਸੀ ਕਿ ਆਪਣੇ ਤੇ ਆਪਣੇ ਪਰਿਵਾਰ ਦੀ, ਆਪਣੇ ਲੋਕਾਂ ਦੀ ਸੇਵਾ ਕਰਨ ਬਾਰੇ ਅਕਸਰ ਉਹ ਗੱਲਾਂ ਬਾਤਾਂ ਕਰਦੀ ਸੀ। ਕੋਈ ਸਟੱਡੀ ਕਰਕੇ ਹਾਇਰ ਸਟੱਡੀ ਦੇ ਵਿੱਚ ਜਾ ਕੇ ਕੋਈ ਅੱਛਾ ਅਫਸਰ ਬਣਨਾ ਜਾਂ ਟੀਚਰ ਬਣਨਾ, ਇਹੋ ਹੀ ਕਹਿੰਦੀ ਸੀ ਕਿ ਮੈਂ ਬਹੁਤ ਮਤਲਬ ਅੱਗੇ ਜ਼ਿੰਦਗੀ ਦੇ ਵਿੱਚ ਤਰੱਕੀਆਂ ਕਰਨੀਆਂ ਨੇ। ਇਸ ਤਰ੍ਹਾਂ ਦਸੰਬਰ ਦੇ ਵਿੱਚ ਅਖੀਰਲੇ ਦਿਨਾਂ ਦੇ ਵਿੱਚ ਬੱਚਿਆਂ ਨੂੰ ਛੁੱਟੀਆਂ ਹੋ ਜਾਂਦੀਆਂ ਨੇ, ਤੋ ਉਹ ਉਹੀ ਛੁੱਟੀਆਂ ਜਿਹੜੀਆਂ ਸਾਡੇ ਬੱਚੇ ਲੈ ਕੇ ਤੇ ਆਪਣੇ ਘਰ ਆਪਣੇ ਰਿਸ਼ਤੇਦਾਰਾਂ ਦੇ ਵਿੱਚ ਮਤਲਬ ਜਾਣ ਵਾਸਤੇ ਗੱਲਬਾਤ ਕੀਤੀ। ਬੜੀ ਹੱਸ ਖੇਡ ਕੇ ਸੁਬਾਹ ਮੇਰੇ ਦੂਸਰੇ ਭਤੀਜੇ ਨਾਲ ਗੱਲ ਕੀਤੀ, ਕਿਉਂਕਿ ਇਹ ਵੀ ਮੇਰੀ ਭਤੀਜੀ ਹੈ, ਤੇ ਗੱਲ ਕੀਤੀ ਕਿ ਵੀਰੇ, ਮੈਨੂੰ ਆ ਕੇ ਲੈ ਜਾ, ਮੈਂ ਹੁਣ 4 ਦਿਨ ਤੁਹਾਡੇ ਕੋਲ ਲਾ ਕੇ ਆਵਾਂਗੀ, ਮੈਂ ਛੁੱਟੀਆਂ। ਬੜੇ ਖੁਸ਼ੀ-ਖੁਸ਼ੀ ਉਹਨੇ ਆਉਣ ਦਾ ਪ੍ਰੋਗਰਾਮ ਬਣਾਇਆ ਸੀ, ਘੁੰਮਾਂ ਫਿਰਾਂਗੇ, ਇੰਜੋਏ ਕਰਾਂਗੇ। ਸੋ ਮਨ ਦੇ ਵਿੱਚ ਇੱਕ ਰੀਝਾਂ ਸੀ, ਉਮੰਗਾਂ ਸੀ, ਉਹ ਵਿਚਾਰੀ ਦੀਆਂ ਵਿੱਚ ਹੀ ਦੱਬ ਕੇ ਰਹਿ ਗਈਆਂ ਜੀ।
ਤਾਂ ਮ੍ਰਿਤਕਾ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮ੍ਰਿਤਕ ਕੁੜੀ ਦੀ ਉਮਰ ਕਰੀਬ 17 ਸਾਲ ਸੀ ਅਤੇ ਉਹ 12ਵੀਂ ਜਮਾਤ 'ਚ ਪੜ੍ਹਦੀ ਸੀ। ਕੁੜੀ ਪੜ੍ਹਨ ਵਿੱਚ ਬੇਹੱਦ ਹੁਸ਼ਿਆਰ ਸੀ, ਜੋ ਕਿ ਛੁੱਟੀਆਂ ਵਿੱਚ ਤਲਵੰਡੀ ਸਾਬੋ ਤੋਂ ਫਾਜ਼ਿਲਕਾ ਆ ਰਹੀ ਸੀ। ਸਰਕਾਰੀ ਬੱਸ ਨਾ ਮਿਲੀ ਤਾਂ ਉਸਨੇ ਆਪਣੀਆਂ ਸਹੇਲੀਆਂ ਨੂੰ ਛੱਡ ਕੇ ਪ੍ਰਾਈਵੇਟ ਬੱਸ ਫੜੀ, ਕਿਉਂਕਿ ਬਠਿੰਡਾ ਵਿੱਚ ਉਸਦੇ ਚਚੇਰੇ ਭਰਾ ਉਸ ਨੂੰ ਘਰ ਲੈ ਕੇ ਜਾਣ ਲਈ ਖੜੇ ਸੀ। ਇਸ ਹਾਦਸੇ ਦੇ ਪਿੱਛੇ ਪਰਿਵਾਰ ਨੇ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ।
ਕੱਲ੍ਹ ਹੀ ਸੀਗਾ ਉਹਦੇ ਰੀਅਲ ਬ੍ਰਦਰ, ਇੱਕ ਤਾਂ ਜਿਵੇਂ ਸੁੱਖਾਂ ਸੁੱਖ ਸੁੱਖ ਕੇ ਅਸੀਂ ਉਹਨਾਂ ਨੂੰ ਭਰਾ ਲਿਆ ਸੀਗਾ, ਤੇ ਕੱਲ੍ਹ ਉਹਦਾ ਬ੍ਰਦਰ ਦਾ ਬਰਥਡੇ ਸੀ ਤੇ ਉਹਨੇ ਵੀਡੀਓ ਕਾਲ ਵੀ ਥੋੜੇ ਟਾਈਮ ਪਹਿਲਾਂ ਕੀਤੀ ਕਿ ਵਿਸ਼ ਲਈ ਜਾਂ ਬਲੇਸਿੰਗਸ ਲਈ। ਤੇ ਨਾਲ ਹੀ ਜਿੱਦਾਂ ਉਹ ਇੱਕ ਮਤਲਬ ਸਿੱਖ ਸ਼੍ਰੋਮਣੀ ਅਕਾਲੀ ਦਲ ਜਿਹੜਾ ਹੈਗਾ ਐਸਜੀਪੀਸੀ, ਹਾਂ, ਸ਼੍ਰੋਮਣੀ ਕਮੇਟੀ ਦੇ ਅੰਡਰ ਜਿਹੜਾ ਉਹਨਾਂ ਦਾ ਕਾਲਜ ਆ ਰਿਹਾ, ਤੇ ਉੱਥੇ ਉਹਨਾਂ ਦੇ ਕੁਝ ਆਪਣੇ ਰੂਲਸ ਹੁੰਦੇ ਆ, ਤੇ ਉਹਨਾਂ ਦੇ ਅਕੋਰਡਿੰਗ ਉਹਨੂੰ ਵੀਡੀਓ ਕਾਲ ਚਾਹੀਦੀ ਸੀ ਆਪਣੇ ਮੰਮਾ ਨਾਲ ਗੱਲ ਕਰਵਾ ਕੇ, ਫਿਰ ਉਹ ਆਪਣੇ ਕਾਲਜ ਤੋਂ ਨਿਕਲ ਸਕਦੀ ਸੀ। ਤੇ ਉਹ ਗੁਰਦੁਆਰਾ ਸਾਹਿਬ ਹੀ ਬੈਠੇ ਸੀ ਚਾਚਾ ਜਾਨ ਹੋਣੇ ਕਿ ਬੱਚੇ ਦਾ ਬਰਥਡੇ ਆ। ਉਸ ਟਾਈਮ ਉਹਨਾਂ ਨੂੰ ਵੀਡੀਓ ਕਾਲ ਕਰਕੇ ਨਾਲੇ ਉਹਨੇ ਗੱਲ ਕੀਤੀ, ਬਲੇਸਿੰਗਸ ਦਿੱਤੀਆਂ ਤੇ ਨਾਲੇ ਆਪਣੇ ਮੈਡਮ ਨਾਲ ਵੀ ਗੱਲ ਕਰਵਾਈ ਕਿ ਮੈਨੂੰ ਇਹਨਾਂ ਨੂੰ ਬੋਲੋ ਕਿ ਮੈਨੂੰ ਘਰ ਆਉਣ ਲਈ ਪਰਮਿਸ਼ਨ ਦਿੱਤੀ ਜਾਵੇ। ਤੇ ਉਸੇ ਟਾਈਮ ਹੀ ਹਾਲੇ ਉਹ ਨਿਕਲੀ ਆ ਤੇ ਥੋੜੇ ਟਾਈਮ ਬਾਅਦ ਕਾਲ ਆ ਗਈ ਕਿ ਬੱਸ ਦਾ ਐਕਸੀਡੈਂਟ ਹੋ ਗਿਆ। ਇਹ ਫਾਰਮੈਲਿਟੀਜ਼ ਆਪਾਂ ਨਿਕਲਣ ਲੱਗੇ ਹੀ ਆਲਮੋਸਟ ਕਰਦੇ ਹੁੰਦੇ ਆ ਕਿ ਜਾ ਰਹੇ ਆ ਤੇ ਵਾਰਡਨ ਨਾਲ ਗੱਲ ਕਰਵਾਉਣੀ ਹੁੰਦੀ ਹੈ, ਤੇ ਇਹ ਅੱਧਾ ਕੁ ਘੰਟਾ ਪਹਿਲਾਂ ਦੀ ਗੱਲ ਹੋਊਗੀ ਆਲਮੋਸਟ। ਭਰਾ ਦਾ ਬਰਥਡੇ ਮਨਾਉਣਾ ਸੀ, ਛੁੱਟੀਆਂ ਦੀ ਖੁਸ਼ੀ ਸੀ ਕਿ ਮੈਂ ਹੁਣ ਇੰਨੇ ਦੀਵਾਲੀ ਤੋਂ ਬਾਅਦ ਕਾਫੀ ਟਾਈਮ ਬਾਅਦ ਉਹ ਹੁਣ ਘਰ ਜਾ ਰਹੀ ਸੀ। ਤੇ ਕੁਛ ਉਹ ਜਿੱਦਾਂ ਅਸੀਂ ਸਾਰੇ ਚੰਡੀਗੜ੍ਹ ਸੀਗੇ, ਸਾਰੇ ਕਜ਼ਨਸ ਨੂੰ ਮਿਲਣ ਦੀ ਐਕਸਾਈਟਮੈਂਟ ਵੀ ਸੀ। ਪਹਿਲੀ ਵਾਰ ਚੰਡੀਗੜ੍ਹ ਆਉਣਾ ਸੀ, ਇਸ ਚੀਜ਼ ਦੀ ਅਲੱਗ ਖੁਸ਼ੀ ਸੀ ਕਿ ਮੈਂ ਵੀ ਆਪਣੇ ਕਜ਼ਨਸ ਨਾਲ ਜਾਊਂਗੀ ਜਾਂ ਮੈਂ ਇਸ ਵਾਰ ਘੁੰਮ ਕੇ ਆਊਂਗੀ। ਅਸੀਂ ਸਾਰੇ ਚੰਡੀਗੜ੍ਹ ਇਕੱਠੇ ਹੋਏ ਹੋਏ ਸੀਗੇ ਤੇ ਇਹਨੇ ਹੁਣ ਆਉਣਾ ਸੀਗਾ ਔਰ ਸਾਡੇ ਚੋਂ ਹੀ ਇੱਕ ਕਜ਼ਨ ਉਹਨੂੰ ਲੈਣ ਗਿਆ ਬਠਿੰਡਾ ਕਿ ਤੂੰ ਬਠਿੰਡਾ ਤੱਕ ਆ ਜਾ, ਅੱਗੋਂ ਤੈਨੂੰ ਲੈ ਜਾਵਾਂਗੇ ਅਸੀਂ। ਤੇ ਉਹ ਪਹਿਲੀ ਵਾਰੀ ਬੱਸ ਤੇ ਆਉਣ ਲੱਗੀ ਸੀ, ਇੰਨਾ ਕੁ ਸਫ਼ਰ ਵੀ ਇਕੱਲਿਆਂ ਦਾ ਉਹਦਾ ਸੇਫ ਨਹੀਂ ਰਿਹਾ। ਤਾਂ ਇਹ ਸਾਰੀਆਂ ਕਜ਼ਨਸ ਚੋਂ ਛੋਟੀ ਆ, ਲਾਡਲੀ ਆ ਸਾਰਿਆਂ ਦੀ, ਉਤੋਂ ਅੰਮ੍ਰਿਤ ਛਕਿਆ, ਗੱਤਕਾ ਬਹੁਤ ਸੋਹਣਾ ਖੇਡਦੀ ਆ ਤੇ ਸਾਰਿਆਂ ਨੂੰ ਉਦਾਂ ਹੀ ਕੇਸਕੀ ਜਦੋਂ ਬੰਨ੍ਹਦੀ ਆ ਤੇ ਉਦਾਂ ਹੀ ਬੜੀ ਪਿਆਰੀ ਲੱਗਦੀ ਆ। ਤੇ ਬਰਥਡੇ ਦਾ ਤਾਂ ਸਰ ਦੇਖੋ, ਆਪਾਂ ਜਿਵੇਂ ਸਿੱਖ ਰਿਲੀਜਨ 'ਚ ਆ ਤੇ ਸਾਡਾ ਪਹਿਲਾ ਕੰਮ ਹੁੰਦਾ ਕਿ ਅਸੀਂ ਗੁਰੂ ਘਰ ਜਾ ਕੇ ਮੱਥਾ ਟੇਕ ਕੇ ਆਉਣਾ ਤੇ ਅਰਦਾਸ ਕਰਾਉਣੀ ਹੁੰਦੀ ਹੈ ਕਿ ਬੱਚਾ ਸਹੀ ਰਹੇ, ਤੰਦਰੁਸਤ ਰਹੇ। ਤੇ ਇਸੇ ਤਰ੍ਹਾਂ ਜੇ ਉਹ ਉੱਥੇ ਆ ਰਹੀ ਸੀ ਤੇ ਫੈਮਿਲੀ ਨੇ ਵੀ ਨਾਲ ਹੀ ਜਾਣਾ ਸੀ। ਉਹਨਾਂ ਨੇ ਕਿਹਾ ਸੀ ਤੂੰ ਚੱਲ, ਫਿਰ ਅਸੀਂ ਇੱਕ ਦੋ ਦਿਨਾਂ ਤੱਕ ਅਸੀਂ ਵੀ ਉੱਥੇ ਆ ਜਾਂਗੇ ਤੇ ਇਕੱਠੇ ਮਿਲ ਲਾਂਗੇ ਜੀ, ਕਿਉਂਕਿ ਉਹ ਦੋ ਭੈਣਾਂ ਤੋਂ ਬਾਅਦ ਹੋਇਆ ਸੀ ਔਰ ਕਾਫੀ ਗੈਪ ਤੋਂ ਬਾਅਦ ਹੋਇਆ ਸੀਗਾ ਤੇ ਉਹ ਉਹਦੇ ਤੋਂ ਕਾਫੀ ਛੋਟਾ ਹੈ, 6 7 8 ਸਾਲ ਛੋਟਾ ਹੋਊਗਾ ਆਰਾਮ ਨਾਲ। ਸੁਪਨਾ ਦੇਖੋ ਸਰ, ਆਪਾਂ ਮਿਡਲ ਕਲਾਸ ਵਾਲੇ ਆ ਤੇ ਆਪਾਂ ਨੂੰ ਇੰਨਾ ਕੁ ਹੁੰਦਾ ਕਿ ਅਸੀਂ ਇੰਡੀਪੈਂਡੈਂਟ ਹੋ ਜਾਈਏ ਜਾਂ ਆਪਣੀ ਫੈਮਿਲੀ ਨੂੰ ਸਪੋਰਟ ਕਰ ਲਈਏ। ਤੇ ਸੁਪਨੇ ਤਾਂ ਬਾਕੀ ਕੁੜੀਆਂ ਤਰ੍ਹਾਂ ਉਹਨੂੰ ਵੀ, ਉਹ ਵੀ ਚਾਹੁੰਦੀ ਸੀ ਕਿ ਮੈਂ ਵੀ ਕੁਝ ਵੱਡੇ ਰੈਂਕ ਤੇ ਜਾਵਾਂ ਜਾਂ ਕੁਝ ਆਪਣੀ ਫੈਮਿਲੀ ਲਈ ਕੁਝ ਜ਼ਿਆਦਾ ਕਰਾਂ। ਤੇ ਫਾਈਨੈਂਸ਼ਲੀ ਸਿਚੁਏਸ਼ਨਸ ਇਦਾਂ ਦੀਆਂ ਸੀ ਕਿ ਉਹਨਾਂ ਨੂੰ ਹਾਇਰ ਸਟੱਡੀਜ਼ ਵਾਸਤੇ ਕਿਤੇ ਬਹੁਤ ਵੱਡੀਆਂ ਯੂਨੀਵਰਸਿਟੀਜ਼ 'ਚ ਆਪਾਂ ਨਹੀਂ ਅਫੋਰਡ ਕਰ ਸਕਦੇ ਸੀ, ਤੇ ਉਹਨਾਂ ਨੂੰ ਇੱਥੋਂ ਤੱਕ ਭੇਜਿਆ। ਅੱਗੋਂ ਕਿਸੇ ਹੋਰ ਗਵਰਨਮੈਂਟ ਕਾਲਜ ਲਈ ਅਪਲਾਈ ਕਰਨਾ ਵੀ ਮੇਰੀ ਸਟੱਡੀ ਵੀ ਮੇਰੇ ਪੇਰੈਂਟਸ ਤੇ ਬੋਝ ਨਾ ਬਣੇ ਤੇ ਮੈਂ ਕੁਝ ਬਣ ਵੀ ਜਾਂ, ਕੁਝ ਪੜ੍ਹ ਵੀ ਲਾਂ ਤੇ ਆਪਣੇ ਪੇਰੈਂਟਸ ਨੂੰ ਸਪੋਰਟ ਵੀ ਕਰਦਾ। ਸਰਕਾਰ ਤੋਂ ਤਾਂ ਇਹੀ ਮੰਗ ਹੈ ਕਿ ਜੋ ਹੋਣਾ ਸੀ ਸਾਡੇ ਨਾਲ ਬਹੁਤ ਮਾੜਾ ਹੋਇਆ। ਸਾਡੀ ਇੰਨੀ ਸੋਹਣੀ ਫੁੱਲਾਂ ਵਰਗੀ ਧੀ ਉੱਥੇ ਲਾਸ਼ਾਂ ਨਾਲ ਪਈ ਆ। ਇਨ ਫਿਊਚਰ ਕੋਈ ਐਵੇਂ ਦਾ ਕੁਝ ਨਾ ਹੋਵੇ ਕਿਸੇ ਦਾ।
ਤਾਂ ਦੱਸ ਦਈਏ ਕਿ ਬੀਤੇ ਦਿਨੀ ਇਹ ਪੂਰਾ ਘਟਨਾਕ੍ਰਮ ਵਾਪਰਿਆ ਸੀ, ਜਿੱਥੇ ਕਿ ਇੱਕ ਸਵਾਰੀਆਂ ਨਾਲ ਭਰੀ ਬੱਸ ਗੰਦੇ ਨਾਲੇ ਵਿੱਚ ਜਾ ਡਿੱਗੀ ਸੀ, ਜਿਸ ਕਾਰਨ 8 ਲੋਕਾਂ ਦੀ ਮੌਤ ਹੋ ਗਈ ਸੀ, ਜਦਕਿ 24 ਤੋਂ ਵੱਧ ਲੋਕ ਗੰਭੀਰ ਰੂਪ 'ਚ ਜ਼ਖਮੀ ਹੋ ਗਏ ਸੀ। ਉਧਰ ਮ੍ਰਿਤਕਾ ਰਮਨੀਤ ਕੌਰ ਦੇ ਭਰਾ ਦਾ ਜਨਮ ਦਿਨ ਸੀ, ਜੋ ਕਿ ਉਸ ਤੋਂ ਕਰੀਬ 8 ਸਾਲ ਛੋਟਾ ਦੱਸਿਆ ਜਾ ਰਿਹਾ ਹੈ। ਪਰਿਵਾਰ ਦਾ ਕਹਿਣਾ ਹੈ ਕਿ ਮੰਨਤਾ ਮੰਗ ਕੇ ਉਹਨਾਂ ਨੇ ਆਪਣੇ ਬੇਟੇ ਨੂੰ ਪਰਮਾਤਮਾ ਤੋਂ ਲਿਆ ਸੀ, ਪਰ ਜਨਮ ਦਿਨ ਤੋਂ ਪਹਿਲਾਂ ਹੀ ਉਸ ਦੇ ਭੈਣ ਹਾਦਸੇ ਦਾ ਸ਼ਿਕਾਰ ਹੋ ਗਈ। ਫਿਲਹਾਲ ਮ੍ਰਿਤਕ ਦੇ ਘਰ ਪੁੱਜਣ ਮਗਰੋਂ ਮ੍ਰਿਤਕ ਰਵਨੀਤ ਕੌਰ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ ਹੈ। Bureau report, Central Punjab TV.